ਸਭ ਤੋਂ ਵੱਡੀ ਆਸ ਇਹ ਹੈ ਕਿ ਜਿਹੜਾ ਵੀ ਪਿੰਡ ਦਾ ਸਰਪੰਚ ਬਣੇ ਹੈ ਨਾ, ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੀ ਸਾਂਝ ਦਾ ਸਰਪੰਚ ਬਣੇ, ਹਰੇਕ ਪਿੰਡ ਦੇ ਵਿਅਕਤੀ ਦਾ ਸਤਿਕਾਰ ਕਰੇ, ਜਿਹੜਾ ਕੰਮ ਆ ਆਪਣੇ ਘਰ ਤੋਂ ਨਾ ਸ਼ੁਰੂ ਕਰੇ। ਕਿਉਂਕਿ ਜ਼ਿਆਦਾਤਰ ਇਹ ਦੇਖਿਆ ਜਾਂਦਾ ਵੀ ਜਦੋਂ ਸਰਪੰਚ ਬਣਦਾ, ਆਪਣੀ ਗਲੀ ਬਣ ਗਈ, ਆਪਣੀ ਨਾਲੀ ਬਣ ਗਈ, ਆਪਣਾ ਕੰਮ ਸ਼ੁਰੂ ਹੋ ਗਿਆ। ਜਿਹੜਾ ਗਰੀਬ, ਮੈਂ ਉਹੀ ਗੱਲ ਦੱਸਦਾ, ਸਕੀਮ ਸ਼ੁਰੂ ਕਿਸੇ ਲਈ ਹੋਈ ਆ, ਲਾਭ ਕੋਈ ਰਿਹਾ ਹੈ। ਇੱਕ ਬੰਦਾ ਉਹਦੇ ਘਰ ਦੋ ਦੋ ਤਿੰਨ ਤਿੰਨ ਟਰੈਕਟਰ ਖੜੇ ਹੋਣਗੇ, ਗੱਡੀਆਂ ਖੜੀਆਂ ਹੋਣਗੀਆਂ, ਸੋਹਣੀ ਕੋਠੀ ਪਾਈ ਹੋਊਗੀ, ਉਹ ਸਭ ਤੋਂ ਪਹਿਲਾਂ ਲਾਈਨ 'ਚ ਲੱਗਾ ਹੋਊਗਾ। ਨਹੀਂ ਤਾਂ ਜਿੱਦਣ ਇੱਥੇ ਟਰੱਕ ਆਊਗਾ, ਤੁਸੀਂ ਆ ਜਾਓ ਇੰਟਰਵਿਊ ਕਰਨ, ਉਹਨਾਂ ਨੂੰ ਪੁੱਛਿਓ ਵੀ ਤੁਹਾਡੀ ਜ਼ਮੀਨ ਕਿੰਨੀ ਹੈ, ਤੁਹਾਡੀ ਕਿੰਨੀ ਪੈਲੀ, ਕੀ ਕੀ ਤੁਹਾਡਾ ਹਿਸਾਬ ਦਾ।
ਤੁਸੀਂ ਫਿਰ ਨਹੀਂ ਘੁੰਮ ਕੇ ਦੇਖ ਲਓ, ਨਾ ਕੋਈ ਸੜਕ ਬਣੀ ਹੈ। ਪਿੰਡ ਵਿੱਚ ਬਹੁਤ ਸਾਰੀਆਂ ਗਲੀਆਂ ਜਿਹੜੀਆਂ ਬਣਨ ਤੋਂ ਰਹਿ ਗਈਆਂ, ਛੱਪੜ ਨਹੀਂ ਹੈਗੇ, ਪਾਣੀ ਦਾ ਨਿਕਾਸ ਹੈ ਨਹੀਂ ਗਾ। ਛੱਪੜਾਂ ਦੀ ਜਿਹੜੀ ਜ਼ਮੀਨ ਆ ਉਹ ਦੱਬੀ ਹੋਈ ਆ ਤੇ ਛੱਪੜ ਓਵਰਫਲੋ ਹੋਏ ਆ।
ਪੰਜਾਬ 'ਚ ਪੰਚਾਇਤੀ ਚੋਣਾਂ ਦਾ ਬਿਗੁਲ ਵੱਜ ਗਿਆ। ਆਉਣ ਵਾਲੀ ਪੰਦਰਾਂ ਅਕਤੂਬਰ ਨੂੰ ਜਿਹੜਾ ਹੈ ਕਿ ਉਹ ਪੰਚਾਇਤਾਂ ਦੇ ਵਿੱਚ ਜਿਹੜਾ ਕਿ ਚੋਣਾਂ ਪੈਣਗੀਆਂ। ਸਰਕਾਰ ਜ਼ਮੀਨੀ ਪੱਧਰ ਤੇ ਜ਼ਰੂਰ ਕੰਮ ਕਰ ਰਹੀ ਹੈ, ਹਾਲਾਂਕਿ ਇਹ ਜ਼ਰੂਰ ਨੋਟੀਫਿਕੇਸ਼ਨ ਹੈ ਕਿ ਕੋਈ ਵੀ ਪਾਰਟੀ ਜਿਹੜੀ ਕਿ ਆਪਣੇ ਸਿੰਬਲ ਦੇ ਹੇਠਾਂ ਜਿਹੜਾ ਕਿ ਚੁਣਾਵ ਨਹੀਂ ਲੜੇਗੀ। ਇਸ ਵਕਤ ਮੈਂ ਜਲੰਧਰ ਦੇ ਨਾਲ ਲੱਗਦੇ ਭੋਗਪੁਰ ਦੇ ਪਿੰਡ ਚਾੜਕੇ ਦੇ ਵਿੱਚ ਮੌਜੂਦ ਹਾਂ। ਨੌਜਵਾਨ ਤੁਸੀਂ ਮੇਰੇ ਨਾਲ ਇਸ ਵਕਤ ਵੇਖ ਸਕਦੇ ਹੋ, ਖੇਤ ਵਿੱਚ ਬੈਠੇ ਹੋਏ ਹਾਂ। ਚਰਚਾ ਮੈਂ ਜ਼ਰੂਰ ਕਰਾਂਗਾ ਕਿ ਜਲੰਧਰ ਸ਼ਹਿਰ ਦੀ ਗੱਲ ਕਰਾਂ, ਪੰਜਾਬ ਦੀ ਕਰਾਂ, ਲੋਕ ਸਭਾ ਦੀ ਕਰਾਂ, ਵਿਧਾਨ ਸਭਾ ਦੇ ਚੁਣਾਵ ਹੋਏ, ਲੋਕਾਂ ਨੂੰ ਜਾਣਿਆ, ਲੋਕਾਂ ਨਾਲ ਗੱਲਬਾਤ ਕੀਤੀ ਕਿ ਕਿਹੜੇ ਮੁੱਦੇ ਵੱਡੇ ਨੇ। ਹੁਣ ਗੱਲ ਆ ਗਈ ਹੈ ਪਿੰਡਾਂ ਦੀ, ਪੰਜਾਬ ਦੇ ਉਹ ਪਿੰਡਾਂ ਦੀ ਜਿਨ੍ਹਾਂ ਜਿਨ੍ਹਾਂ ਦੀ ਵਿਦੇਸ਼ਾਂ ਤੱਕ ਧੂਮ ਵੀ ਹੈ ਤੇ ਖਾਸ ਤੌਰ ਤੇ ਪਿੰਡਾਂ ਨੂੰ ਲੈ ਕੇ ਕਈ ਪਿੰਡਾਂ ਦੀਆਂ ਐਸੀਆਂ ਸਮੱਸਿਆਵਾਂ ਵੀ ਨੇ ਜੋ ਪੂਰੇ ਦੇਸ਼ ਪੱਧਰ ਤੇ ਮੈਂ ਜੇ ਕਹਾਂ ਉਹਨਾਂ ਦੀ ਜਿਹੜੀ ਚਰਚਾ ਵੀ ਹੁੰਦੀ ਹੈ। ਇਸ ਵਕਤ ਮੇਰੇ ਨਾਲ ਪਿੰਡ ਦੇ ਹੀ ਜਿਹੜੇ ਨੇ ਕਿ ਉਹ ਨੌਜਵਾਨ ਮੌਜੂਦ ਨੇ, ਮੈਂ ਗੱਲਬਾਤ ਕਰਾਂਗਾ। ਗੁਰਪ੍ਰੀਤ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਪੰਚਾਇਤੀ ਚੋਣਾਂ, ਉਮੀਦ ਕੀ ਹੈ, ਹਾਲਾਤ ਕੀ ਨੇ, ਭਵਿੱਖ ਕੀ ਹੋਣਾ ਚਾਹੀਦਾ?
ਦੇਖੋ, ਪੰਚਾਇਤੀ ਚੋਣਾਂ ਜਿਹੜੀਆਂ ਆਉਂਦੀਆਂ, ਇੱਕ ਪਿੰਡ ਦੀ ਸਰਪੰਚੀ ਲਾ ਲਓ ਤੁਸੀਂ, ਇਹ ਪਿੰਡ ਦਾ ਇੱਕ ਭਾਈਚਾਰਾ ਜਿਹੜਾ ਆ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਈਚਾਰਾ ਸਾਨੂੰ ਖਰਾਬ ਨਹੀਂ ਕਰਨਾ ਚਾਹੁੰਦਾ।
ਹੂੰ।
ਦੂਜੀ ਗੱਲ ਜਿਹੜੀ ਤੁਸੀਂ ਆਸ ਦੀ ਕੀਤੀ ਆ, ਇੱਕ ਸਰਪੰਚ ਤੋਂ ਅਸੀਂ ਆਸ ਕੀ ਕਰ ਸਕਦੇ ਹਾਂ, ਕਿਉਂਕਿ ਜੋ ਸਰਕਾਰਾਂ ਨੇ ਉਹਨੂੰ ਪੈਸਾ ਦੇਣਾ ਆ, ਉਹਨੇ ਉਹੀ ਪਿੰਡ 'ਚ ਲਾਉਣਾ ਹੈ।
ਹੂੰ। ਹੂੰ।
ਤੀਜੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਅਸੀਂ ਪਾਰਟੀ ਦੇ ਸਿੰਬਲ ਤੇ ਨਹੀਂ ਚੋਣ ਲੜ ਸਕਦੇ, ਅੱਜ ਤੱਕ ਕਦੀ ਵੀ ਸਰਪੰਚੀ ਚੋਣਾਂ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਗਈਆਂ।
ਹੂੰ। ਹੂੰ।
ਠੀਕ ਹੈ ਜੀ। ਬਾਕੀ ਗੱਲ ਕਰਦੇ ਹਾਂ ਵੀ ਜਦੋਂ ਦੀ aam aadmi party ਦੀ ਸਰਕਾਰ ਆਈ ਆ, ਪਿੰਡਾਂ ਦੇ ਵਿੱਚ ਪੈਸਾ ਬਹੁਤ ਹੀ ਛੋਟੇ ਪੱਧਰ ਤੇ ਆਇਆ।
ਹੂੰ। ਹੂੰ।
ਠੀਕ ਹੈ ਜੀ। ਸਭ ਤੋਂ ਵੱਡੀ ਆਸ ਇਹ ਹੈ ਕਿ ਜਿਹੜਾ ਵੀ ਪਿੰਡ ਦਾ ਸਰਪੰਚ ਬਣੇ ਹੈ ਨਾ, ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੀ ਸਾਂਝ ਦਾ ਸਰਪੰਚ ਬਣੇ, ਹਰੇਕ ਪਿੰਡ ਦੇ ਵਿਅਕਤੀ ਦਾ ਸਤਿਕਾਰ ਕਰੇ, ਜਿਹੜਾ ਕੰਮ ਆ ਆਪਣੇ ਘਰ ਤੋਂ ਨਾ ਸ਼ੁਰੂ ਕਰੇ।
ਹੂੰ। ਹੂੰ। ਬਿਲਕੁਲ ਠੀਕ। ਹੂੰ।
ਕਿਉਂਕਿ ਜ਼ਿਆਦਾਤਰ ਇਹ ਦੇਖਿਆ ਜਾਂਦਾ ਵੀ ਜਦੋਂ ਸਰਪੰਚ ਬਣਦਾ, ਆਪਣੀ ਗਲੀ ਬਣ ਗਈ, ਆਪਣੀ ਨਾਲੀ ਬਣ ਗਈ, ਆਪਣਾ ਕੰਮ ਸ਼ੁਰੂ ਹੋ ਗਿਆ।
ਹੂੰ। ਬਿਲਕੁਲ ਠੀਕ ਹੈ।
ਜਿਹੜਾ ਗਰੀਬ ਪਰਿਵਾਰ ਆ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇੱਕ ਪਿੰਡ ਦੇ ਵਿੱਚ ਨਾ ਜਿਹੜਾ ਆਟਾ ਦਾਲ ਸਕੀਮ ਆ, ਇਹਦਾ ਸਰਵੇ ਹੋਣਾ ਚਾਹੀਦਾ।
ਹਾਂ। ਹੂੰ।
ਤੁਸੀਂ ਦੇਖਿਓ ਜਿਨ੍ਹਾਂ ਦੇ ਘਰ ਗੱਡੀਆਂ ਖੜੀਆਂ ਆ, ਟਰੈਕਟਰ ਖੜੇ ਆ, ਉਹ ਆਟਾ ਦਾਲ ਲੈ ਰਹੇ।
ਹੂੰ। ਹੂੰ
ਮੈਂ ਆਪਣੇ ਪਿੰਡ ਦੀ ਤੁਹਾਨੂੰ ਉਦਾਹਰਨ ਦਵਾਂ, ਇੱਕ ਮਾਤਾ ਆ ਬਜ਼ੁਰਗ, ਦੋ ਪੁੱਤ, ਦੋਨੇ ਪੁੱਤ ਮਰ ਗਏ ਉਸਦੇ, ਕੱਲੀ ਘਰ ਦੇ ਵਿੱਚ ਰਹਿ ਰਹੀ ਆ ਤੇ ਉਹਦਾ ਨੀਲਾ ਕਾਰਡ ਜਿਹੜਾ ਨਹੀਂ ਬਣਿਆ, ਕੱਟ ਦਿੱਤਾ ਗਿਆ।
ਅੱਛਾ। ਹਾਂ ਅੱਛਾ। ਹੂੰ ਵਜ੍ਹਾ
ਵਜ੍ਹਾ ਇਹ ਪਾਰਟੀਬਾਜ਼ੀ ਜੀ, ਈਰਖਾ। ਅੱਜ ਵੀ ਉਹ ਜਿਹੜੀ ਔਰਤ ਆ, ਪਿੰਡ ਦੇ ਲੋਕ ਜਿੰਨਾ ਸਾਡੇ ਤੋਂ ਸਰਦਾ ਸੀ ਵੀ ਉਹਨੂੰ ਕਣਕ ਦਿੰਦੇ ਆ, ਹਰੇਕ ਬੰਦਾ ਉਹਦੀ ਮਦਦ ਕਰਦਾ।
ਹੂੰ
ਦੋ ਪੁੱਤ ਸੀ, ਦੋਨੇ ਪੁੱਤ ਮਰ ਗਏ, ਘਰ ਵਾਲਾ ਉਹਦਾ ਮਰ ਗਿਆ, ਕੱਲੀ ਇੱਕ ਕੱਚੇ ਕੋਠੇ 'ਚ ਰਹਿੰਦੀ ਹੈ ਜੀ, ਉਹਦਾ ਨੀਲਾ ਕਾਰਡ ਕੱਟਿਆ ਗਿਆ ਜੀ। ਦੇਖੋ, ਇਹਦੇ ਤੋਂ ਮਾੜੀ ਜਿਹੜੀ ਹਰਕਤ ਹੋਰ ਕੀ ਹੋ ਸਕਦੀ ਆ ਕਿ ਉਹ ਕਿਉਂ ਦਰਸੀਸਾਂ ਕਿਸੇ ਦੀਆਂ ਲੈਣੀਆਂ।
ਹੂੰ
ਹੋਰ ਪਰਿਵਾਰ ਆ ਦੋ, ਮੈਂ ਇੱਕ ਹੋਰ ਤੁਹਾਨੂੰ ਦੱਸਦਾ ਜੀ, ਇੱਕ ਹੋਰ ਜਨਾਨੀ ਰਹਿੰਦੀ ਆ, ਉਹਦਾ ਵੀ ਸੇਮ ਇਦਾਂ ਹੀ ਆ, ਉਹਦਾ ਵੀ ਘਰ ਵਾਲਾ ਤੇ ਪੁੱਤ ਮਰ ਗਿਆ ਉਹਦਾ।
ਹੂੰ
ਦੇਖੋ, ਜ਼ਰੂਰਤ ਤਾਂ ਸਭ ਤੋਂ ਜ਼ਿਆਦਾ ਉਹਨੂੰ ਆ, ਹਨਾ, ਜਿਹਦਾ ਕੋਈ ਕਮਾਉਣ ਵਾਲਾ ਹੈ ਨਹੀਂਗਾ, ਉਸ ਬਜ਼ੁਰਗ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਆ।
ਬਿਲਕੁਲ ਠੀਕ ਹੈ। ਹੂੰ ਸਕੀਮਾਂ ਵੀ ਇਹਨਾਂ ਵਾਸਤੇ ਸ਼ੁਰੂ ਹੋਈਆਂ ਸੀ, ਲੋਕਾਂ ਵਾਸਤੇ ਵਿਚਾਰਿਆਂ ਲਈ।
ਮੈਂ ਉਹੀ ਗੱਲ ਦੱਸਦਾ, ਸਕੀਮ ਸ਼ੁਰੂ ਕਿਸੇ ਲਈ ਹੋਈ ਆ, ਲਾਭ ਕੋਈ ਰਿਹਾ ਹੈ।
ਹੂੰ
ਇੱਕ ਬੰਦਾ ਉਹਦੇ ਘਰ ਦੋ ਦੋ ਤਿੰਨ ਤਿੰਨ ਟਰੈਕਟਰ ਖੜੇ ਹੋਣਗੇ, ਗੱਡੀਆਂ ਖੜੀਆਂ ਹੋਣਗੀਆਂ, ਸੋਹਣੀ ਕੋਠੀ ਪਾਈ ਹੋਊਗੀ, ਉਹ ਸਭ ਤੋਂ ਪਹਿਲਾਂ ਲਾਈਨ 'ਚ ਲੱਗਾ ਹੋਊਗਾ। ਨਹੀਂ ਤਾਂ ਜਿੱਦਣ ਇੱਥੇ ਟਰੱਕ ਆਊਗਾ, ਤੁਸੀਂ ਆ ਜਾਓ ਇੰਟਰਵਿਊ ਕਰਨ, ਉਹਨਾਂ ਨੂੰ ਪੁੱਛਿਓ ਵੀ ਤੁਹਾਡੀ ਜ਼ਮੀਨ ਕਿੰਨੀ ਆ, ਤੁਹਾਡੀ ਕਿੰਨੀ ਪੈਲੀ, ਕੀ ਕੀ ਤੁਹਾਡਾ ਹਿਸਾਬ ਕਿਤਾਬ ਹੈ।
ਠੀਕ ਹੈ, ਗੱਲ ਆਖਰੀ ਆ ਗੋਪੀ ਕਿ ਪਿੰਡਾਂ 'ਚ ਵਾਕਈ ਹਾਲਾਤ ਇਹ ਨੇ ਕਿ ਜਿਹੜਾ ਲੋੜਵੰਦ ਆ ਉਹਨੂੰ ਮਿਲਦੀ ਨਹੀਂ ਚੀਜ਼।
ਹਾਂਜੀ ਹਾਂਜੀ ਹਾਂ, ਮੇਰਾ ਨਾਮ ਭੁਪਿੰਦਰਪਾਲ ਸਿੰਘ ਹੈ ਜੀ।
ਨਾਮ ਕੀ ਤੁਹਾਡਾ? ਹੂੰ
ਆਪਾਂ ਸਹਿਮਤ ਹਾਂ ਪ੍ਰਧਾਨ ਸਾਹਿਬ ਦੀ ਗੱਲ ਨਾਲ, ਜੋ ਕਹਿ ਰਹੇ ਬਿਲਕੁਲ ਸਹੀ ਕਹਿ ਰਹੇ ਆ। ਇੱਦਾਂ ਹੀ ਹੋ ਰਿਹਾ, ਅੱਜ ਤੋਂ ਨਹੀਂ, ਬੜੇ ਚਿਰ ਤੋਂ ਇੱਦਾਂ ਹੋ ਰਿਹਾ ਅਤੇ ਇੱਥੇ ਇੱਦਾਂ ਵੀ ਇਹ ਖਤਮ ਵੀ ਨਹੀਂ ਹੋਣਾ ਕਦੀ।
ਵਜ੍ਹਾ ਉਹਦੀ?
ਵਜ੍ਹਾ ਪਾਰਟੀ ਬਾਈ ਜੋ ਕਹਿ ਰਹੇ, ਬਾਕੀ ਗੱਲ ਸੱਚੀ ਆ, ਉਹ ਨਹੀਂ ਖਤਮ ਹੋ ਸਕਦਾ।
ਹਾਂ
ਸਾਨੂੰ ਤਾਂ ਦੀਦਾ ਨਹੀਂ ਖਤਮ ਹੁੰਦਾ, ਸਾਡੀ ਇੰਨੀ ਉਮਰ ਹੋ ਗਈ ਨਾ ਅਸੀਂ ਦੇਖਿਆ ਆ।
ਅੱਛਾ ਭੁਪਿੰਦਰ, ਮੈਂ ਇੱਕ ਗੱਲ ਹੋਰ ਵੀ ਜਾਣਨਾ ਚਾਹਾਂਗਾ ਕਿ ਪਿਛਲੇ ਲੰਮੇ ਸਮੇਂ ਤੋਂ ਜਿੱਦਾਂ ਹੁਣੇ ਗੋਪੀ ਨੇ ਵੀ ਗੱਲ ਆਖੀ ਕਿ ਪੈਸਾ ਨਾ ਮਾਤਰ ਹੀ ਹੈ, ਹਾਲਾਤ ਕੀ ਨੇ ਪਿੰਡਾਂ ਦੇ?
ਹਾਂਜੀ,
ਪਿੰਡਾਂ 'ਚ ਹਾਲੇ ਵੀ ਸੜਕਾਂ ਦਾ ਮੁੱਦਾ, ਹਾਲੇ ਵੀ ਜਿਹੜਾ ਗੰਦੇ ਪਾਣੀ ਦਾ ਮੁੱਦਾ, ਪਰਾਲੀ ਦੀ ਅਸੀਂ ਗੱਲ ਕਰਕੇ ਹਟੇ ਹੀ ਹਾਂ, ਪਰ ਮੈਂ ਨਾਲ ਇਹ ਵੀ ਜੋੜਾਂਗਾ ਕਿ ਸੁਧਾਰ ਹੋਣਾ ਕੀ ਚਾਹੀਦਾ ਤੇ ਮੌਜੂਦਾ ਸਮੇਂ 'ਚ ਇਸ ਵੇਲੇ ਹਾਲਾਤ ਕੀ ਨੇ ਪਿੰਡ ਦੇ?
ਸੜਕਾਂ, ਹਾਂਜੀ, ਹਾਲਾਤ ਬਹੁਤ ਮਾੜੇ ਆ। ਤੁਸੀਂ ਫਿਰਨੀ ਘੁੰਮ ਕੇ ਦੇਖ ਲਓ, ਨਾ ਕੋਈ ਸੜਕ ਬਣੀ ਆ। ਪਿੰਡ ਵਿੱਚ ਬਹੁਤ ਸਾਰੀਆਂ ਗਲੀਆਂ ਜਿਹੜੀਆਂ ਬਣਨ ਤੋਂ ਰਹਿ ਗਈਆਂ, ਛੱਪੜ ਨਹੀਂ ਹੈਗੇ, ਪਾਣੀ ਦਾ ਨਿਕਾਸ ਹੈ ਨਹੀਂ ਗਾ।
ਹਾਂ, ਬਿਲਕੁਲ ਠੀਕ।
ਛੱਪੜਾਂ ਦੀ ਜਿਹੜੀ ਜ਼ਮੀਨ ਆ ਉਹ ਦੱਬੀ ਹੋਈ ਆ ਅਤੇ ਛੱਪੜ ਓਵਰਫਲੋ ਹੋਏ ਆ ਅਤੇ ਪਾਣੀ ਵਿੱਚੋਂ ਬ ਗੰਦਾ ਪਾਣੀ ਜਿਹੜਾ ਕਿਤੇ ਨਿਕਲ ਨਹੀਂ ਰਿਹਾ।
ਹੂੰ ਹੂੰ
ਉਹ ਜਦੋਂ ਮੀਂਹ ਪ- ਪੈਂਦਾ ਸਾਰਾ ਕੁਝ ਭਰ ਜਾਂਦਾ ਆਲਾ ਦੁਆਲਾ, ਸਭ ਸਭ ਕੁਛ ਸਭ ਕੁਛ ਇਕੱਠਾ ਹੋਈ ਜਾਂਦਾ ਜੀ, ਪੁੱਛਣ ਵਾਲਾ ਕੋਈ ਨਹੀਂ।
ਗਾਰਾ ਗੂਰਾ ਗੋਬਰ ਸਭ ਇਕੱਠਾ ਹੀ, ਤੇ ਪੁੱਛਣ ਵਾਲਾ ਕੋਈ ਨਹੀਂ।
ਪਾਰਟੀ ਬਾਜੀ ਨੇ ਲੈ ਪਾਰਟੀ ਬਾਜੀ ਲੈ ਕੇ ਬਹਿ ਗਈ ਪਿੰਡਾਂ ਨੂੰ, ਹੋਰ ਕੁਛ ਨਹੀਂ ਹੈਗਾ। ਜਿਹੜੀ ਉਮੀਦ ਨਾਲ ਅਸੀਂ ਸਰਪੰਚ ਬਣਾਉਂਦੇ, ਉਸ ਉਮੀਦ 'ਤੇ ਕੋਈ ਸਰਪੰਚ ਖਰਾ ਉਤਰਦਾ ਨਹੀਂ ਹੈਗਾ।
ਹੂੰ ਬਿਲਕੁਲ ਠੀਕ ਹੈ।
ਹਾਂਜੀ।
ਤੁਹਾਡਾ ਕੀ ਨਾਮ ਹੈ ਸਰਦਾਰ ਸਾਹਿਬ?
ਜਸਪ੍ਰੀਤ ਸਿੰਘ ਜੀ।
ਕਿੰਨੀ ਉਮਰ ਤੁਹਾਡੀ?
ਮੇਰੀ ਇੱਕੀ ਸਾਲ ਜੀ।
ਬਾਹਰ ਜਾਣਾ ਕਿ ਇੱਥੇ ਰਹਿਣਾ?
ਜਾਣਾ ਤਾਂ ਬਾਹਰ ਹੀ ਪੈਣਾ ਜੀ, ਇੱਥੇ ਤਾਂ ਕੁਝ ਨਹੀਂ ਹੋਣਾ।
ਲੈ, ਇਹ ਤਾਂ ਤੁਸੀਂ ਸਿੱਧਾ ਹੀ ਕੈਮਰੇ ਤੇ ਲੱਗੇ ਹੋ, ਕਹਿ ਦੋ ਕਿ ਹਾਲੇ ਨਹੀਂ ਪੰਜਾਬ ਵਧੀਆ ਲੱਗਦਾ, ਪੰਜਾਬ ਹੀ ਰਹਿਣਾ ਹੈ।
ਉੱਦਾਂ ਦੇਖੋ ਜੀ, ਹੈਗਾ ਤਾਂ ਵਧੀਆ ਹੀ ਆ, ਜੇ ਇੱਕ ਪਾਸੇ ਦੇਖਿਆ ਜਾਏ ਵਧੀਆ ਹੀ ਆ, ਪਰ ਜੇ ਕੰਮਕਾਰ ਦੇ ਤੋਂ ਤਰੀਕੇ ਦੇਖੀਏ ਉਹ ਤਾਂ ਹੈ ਨਹੀਂ ਗਾ।
ਬਿਲਕੁਲ। ਆਪ
ਜੇ ਸੋਚਿਆ ਜਾਵੇ।
ਤੇ ਸਰਕਾਰ ਜਿਹੜੀ ਕਹਿੰਦੀ ਪਈ ਹੈ ਸਕੀਮਾਂ ਇਹੋ ਜਿਹੀਆਂ ਆ ਗਈਆਂ, ਮੁੰਡੇ ਵਾਪਸ ਆਉਂਦੇ ਪਏ ਨੇ। ਪਿੰਡ ਦਾ ਆਇਆ ਕੋਈ ਮੁੰਡਾ, ਯਾਰ ਦੋਸਤ ਹੈ ਵਾਕਫ?
ਸਾਡੇ ਪਿੰਡ ਤਾਂ ਜੀ ਹੈ ਨਹੀਂ ਕੋਈ, ਬਾਹਰ ਹੀ ਜਾਂਦੇ ਆ, ਸਾਡੇ ਤਾਂ ਚੜੇ ਹੀ ਆ ਜਿੰਨੇ ਵੀ ਹੈਗੇ ਆ।
ਚੜੇ ਹੀ ਹੈ। ਉਹ ਮੈਨੂੰ ਲੱਗਦਾ ਪਿੱਛੇ ਜਿਹੜੀ ਲਾਈਨ ਲਾਈਨ 'ਚ ਬੈਠੇ ਹੋ ਸਾਰੇ ਬਾਹਰ ਵਾਲੇ ਹੀ ਬੈਠੇ ਨੇ।
ਸਾਡੇ ਤਾਂ ਨਾਲ ਦੇ ਇਹ ਬਾਹਰ ਵਾਲੀ ਆ, ਜੇ ਬਣ ਗਿਆ ਬਾਹਰ ਦਾ ਕਿਹੜਾ ਛੇਤੀ ਬਣਦਾ ਹੈ ਜੀ, ਬਾਹਰ ਦਾ ਵੀ ਜੇ ਪੈਸੇ ਹੋਣਗੇ ਤਾਂ ਬਣੂਗਾ।
ਹਾਂ, ਇੱਥੇ ਪੜ੍ਹਦੇ ਪਏ ਹੋ, ਸਟੱਡੀ ਕਰਦੇ ਪਏ ਹੋ?
ਨਹੀਂ, ਮੈਂ ਪਲੱਸ ਟੂ ਕੀਤੀ ਹੈ ਜੀ।
ਪਲੱਸ ਟੂ ਕੀਤੀ ਹੈ।
ਹਾਂਜੀ।
ਅੱਛਾ, ਨਾਮ ਕੀ ਦੱਸਿਆ ਤੁਸੀਂ ਆਪਣਾ?
ਜਸਪ੍ਰੀਤ ਜੀ।
ਜਸਪ੍ਰੀਤ। ਮੇਰਾ ਇਹਨਾਂ ਬੜਾ ਅਹਿਮ ਸਵਾਲ ਹੈ, ਮੈਂ ਇਹਨਾਂ ਨਾਲ ਵਿਕਾਸ ਦੀ ਵੀ ਗੱਲ ਕਰ ਲਈ, ਪਿੰਡਾਂ ਦੀਆਂ ਗਲੀਆਂ ਦੀ ਵੀ ਕਰ ਲਈ।
ਹੁਣ ਮੈਂ ਨੌਜਵਾਨੀ ਦੀ ਗੱਲ ਕਰਾਂਗਾ, ਘੁੰਮਦੇ ਫਿਰਦੇ ਵੀ ਹੋਵੋਗੇ, ਦਸਤਾਰ ਤੁਸੀਂ ਸਜਾਈ ਹੋਈ ਹੈ, ਹਾਲਾਤ ਕੀ ਨੇ ਨੌਜਵਾਨੀ ਨੂੰ ਲੈ ਕੇ?
ਅੱਜ ਕੱਲ੍ਹ ਦਾ ਜੀ ਨਸ਼ਾ ਹੀ ਚੱਲਦਾ ਆ।
ਪਿੰਡ 'ਚ ਹੈ ਸ਼ਰੇਆਮ?
ਸਾਡੇ ਚੱਲਦਾ ਜੀ, ਪਰ ਇਹ ਹੈ ਕਿ ਇੱਦਾਂ ਨੀਗਾ ਸ਼ਰੇਆਮ ਸਾਡੇ ਪਿੰਡਾਂ 'ਚ ਹਜੇ ਬਚਾਇਆ ਹਜੇ, ਜਿਹੜੇ ਆਲੇ ਦੁਆਲੇ ਪਿੰਡ ਉੱਥੇ ਤਾਂ ਉੱਦਾਂ ਹੀ ਆਵਾ ਹੀ ਊਤ ਗਏ।
ਆਵਾ ਹੀ ਉਤ ਗਿਆ।
ਇਹ ਸਾਡੇ ਪਿੰਡ 'ਚ ਅਸੀਂ ਕਹਿੰਦੇ ਜਿਹੜੇ ਹੈਗੇ ਸੀਗੇ ਮੁੰਡੇ ਸਾਡੇ ਨਾਲ ਦੇ ਹੀ ਆ, ਉਹ ਪੜ੍ਹਦੇ ਆ ਹਜੇ, ਜਿਹੜੇ ਛੋਟੇ ਸਾਡੇ ਤੋਂ ਪੜ੍ਹਦੇ ਆ, ਜਿਹੜੇ ਸਾਡੇ ਨਾਲ ਦੇ ਸੀਗੇ ਉਹ ਤਾਂ ਸਭ ਬਾਹਰ ਹੀ ਆ ਜੀ।
ਹੂੰ ਇੱਕੀ ਸਾਲ ਦੇ ਹੋ ਗਏ ਹੋ, ਸਮਝ ਤਾਂ ਚਲੋ ਆ- ਆ ਗਈ ਹੋਏਗੀ ਜੋ ਕਿਸ ਤਰੀਕੇ ਦੇ ਨਾਲ ਹੈ।
ਹਾਂਜੀ ਹਾਂਜੀ
ਵੋਟਾਂ ਪਹਿਲਾਂ ਵੀ ਦੇਖੀਆਂ ਸਰਪੰਚੀ ਦੀਆਂ,
ਹਾਂਜੀ ਹਾਂਜੀ।
ਕੰਮ ਹੋਏ ਕੀ ਨੇ ਤੇ ਨੌਜਵਾਨ ਕੀ ਚਾਹੁੰਦੇ ਹੋ ਕਿ ਪਿੰਡ 'ਚ ਗੇੜਾ ਵੀ ਮਾਰਦੇ ਹੋਵੋਗੇ, ਜਾਂਦੇ ਹੋਵੋਗੇ, ਹਾਲਾਤ ਕੀ ਵੇਖਦੇ ਹੋ ਤੇ ਸੁਧਾਰਨ ਦੀ ਲੋੜ ਕਿੱਥੇ ਕਿੱਥੇ ਹੈ, ਕਿਹੜੇ ਕੰਮ ਹੋਣੇ ਚਾਹੀਦੇ?
ਦੇਖੋ ਜੀ, ਪਹਿਲਾਂ ਤਾਂ ਗਲੀਆਂ ਗੁਲੀਆਂ ਦਾ ਤਾਂ ਕਹਿੰਦੇ ਹੀ ਕਹਿੰਦੇ ਆ, ਇਹ ਤਾਂ ਚਲੋ ਬਣਦੀਆਂ ਫਿਰ ਟੁੱਟਦੀਆਂ ਹੀ ਆ।
ਹੂੰ
ਬਾਕੀ ਇਹ ਆ ਦੇਖੋ, ਜੇ ਤਾਂ ਕੋਈ ਹੈਗਾ ਆ ਵੀ ਗਰੀਬ ਬੰਦਾ ਆ, ਉਹਦਾ ਵੀ ਦੇਖਣਾ ਚਾਹੀਦਾ ਨਾ।
ਹੂੰ
ਅੱਜ ਕੱਲ੍ਹ ਕਰਦੇ ਆ ਕਿ ਜਿਹੜਾ ਖਰਾ ਬੰਦਾ ਆ ਉਹਨੂੰ ਦੇਖ ਲੈਂਦੇ ਆ, ਇਹ ਉਹ ਕਰਦਾ ਆ ਠੀਕ ਆ, ਉਹਦਾ ਹੀ ਬਸ ਸਾਥ ਦਿੰਦੇ ਆ, ਹੋਰ ਹੈ ਨਹੀਂ ਕੋਈ, ਹੈ ਨਹੀਂ ਗਾ ਜੀ।
ਹੋਰ ਕਿਸੇ ਹੈ ਨਹੀਂਗਾ। ਗੁਰਪ੍ਰੀਤ ਗੱਲ ਕਹਿ ਰਿਹਾ ਕਿ ਪਾਰਟੀਬਾਜੀ ਨੇ ਲੈ ਬੈਠੇ ਸਾਰੇ ਪਿੰਡ ਨੂੰ।
ਭਾਅ ਜੀ ਕੰਮ ਹੀ ਇਹ ਅੱਜ ਕੱਲ੍ਹ, ਜਿਹੜਾ ਮਾੜਾ ਬੰਦਾ ਕਿਸੇ ਕੋਲ ਵੀ ਚੱਲ ਜੂਗਾ, ਉਹਦਾ ਕੰਮ ਹੋ ਜੂਗਾ ਤਾਂ ਕਹਿ ਦਿਓ।
ਹੂੰ
ਪਹਿਲਾਂ ਅਗਲਾ ਦਸ ਗੇੜੇ ਮਾਰਦਾ, ਫਿਰ ਜਾ ਕੇ ਕਿਤੇ ਕੰਮ ਫੇਰ ਜਾ ਕੇ ਹੋਊਗਾ, ਜੇ ਹੋਊਗਾ ਵੀ ਤਾਂ।
ਕੀ ਕਹਿ ਰਹੇ ਤੁਸੀਂ ਗੁਰਪ੍ਰੀਤ?
ਮੈਂ ਗੱਲ ਕਰਦਾ ਭਾਜੀ, ਦੇਖੋ ਉੱਨੀ ਸੌ ਸੰਤਾਲੀ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਤੁਸੀਂ ਅੱਜ ਵੀ ਕਿਤੇ ਦੇਖ ਲਿਓ ਫੈਲਾਂ ਗਲੀਆਂ ਨਾਲੀਆਂ ਗਲੀ।
ਹੂੰ
ਜੇ ਅਸੀਂ ਸੌ ਸਾਲ ਦੇ ਵਿੱਚ ਲਾ ਲਓ ਤੁਸੀਂ ਗਲੀਆਂ ਨਾਲੀਆਂ ਨਹੀਂ ਬਣਾ ਸਕੇ, ਅਸੀਂ ਫਸੇ, ਅਸੀਂ ਸਿਰਫ ਗਲੀ ਤੇ ਨਾਲੀ ਤੱਕ ਹੀ ਸੀਮਿਤ ਰਹਿ ਗਏ ਹਾਂ, ਇਹ ਤੋਂ ਜ਼ਿਆਦਾ ਸਾਡੀ ਤਰੱਕੀ ਨਹੀਂ ਹੈਗੀ ਕੋਈ ਵੀ।
ਕਿ ਫਸੇ ਰਹੇ, ਫ- ਫਸੇ ਵੀ ਹੋਏ ਆ ਉਹਦੇ 'ਚ। ਹਾਂ ਹਾਂ
ਤੁਸੀਂ ਆ ਜਿਹੜੇ ਰੋਡ ਤੋਂ ਤੁਸੀਂ ਆਏ ਆ, ਕਿੱਡਾ ਕੁ ਰੋਡ ਦੀ ਖਸਤਾ ਹਾਲਤ ਹੈ ਇਹਦੀ, ਠੀਕ ਆ।
ਹਾਂ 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 ਬਿਲਕੁਲ ਠੀਕ ਹੈ।
ਜੇ ਯਾਰ ਭਾਜੀ ਗੱਲ ਸੁਣੋ, ਬਾਕੀ ਟੈਕਨੋਲੋਜੀ ਜਿਹੜੀ ਆਉਣੀ ਤੋਂ ਬਹੁਤ ਦੀਆਂ ਗੱਲਾਂ ਆ। ਤੁਸੀਂ ਅੱਜ ਵੀ ਪਿੰਡਾਂ 'ਚ ਦੇਖ ਲਓ, ਪਾਣੀ ਸੜਕਾਂ 'ਤੇ ਤੁਰਿਆ ਫਿਰਦਾ, ਨਾਲੇ ਬੰਦ ਪਏ, ਛੱਪੜ ਸਾਡੇ ਭਰੇ ਪਏ।
ਹੂੰ
ਕੋਈ ਇੱਕ ਗੱਲ ਪਤਾ ਕੀ ਆ, ਮੈਂ ਗੱਲ ਦੱਸਦਾ, ਜਿੱਦਾਂ ਇੱਕ ਸੋਚ ਹੁੰਦੀ ਹੈ ਨਾ, ਨਾਲੀ 'ਚੋਂ ਪਾਣੀ ਛੱਪੜ, ਦੁਨੀਆ ਖਤਮ ਹੋ ਗਈ ਬਸ। ਉਹ ਤੁਸੀਂ ਉਹਨੂੰ ਕਿਸੇ ਤਰੀਕੇ ਉਹਦਾ ਕੋਈ ਟਰੀਟਮੈਂਟ ਪਲਾਨ ਲਗਾਓ, ਕੁਛ ਕਰੋ, ਗਾਂਹ ਕਿਤੇ ਤਰੱਕੀ, ਕਿਤੇ ਉਹ ਸਾਫ਼ ਕਰਕੇ ਫਸਲਾਂ ਨੂੰ ਦੇ ਦਿਓ। ਜੋ ਜੇ ਸਾਡਾ ਉਹ ਪਾਣੀ ਥੋੜ੍ਹਾ ਜਿਹਾ ਸਾਫ਼ ਹੋ ਕੇ ਉਹਦੀ ਕੁਆਲਿਟੀ ਬਣ ਕੇ ਉਹ ਫਸਲਾਂ ਨੂੰ ਚੱਲ ਜੂਗਾ, ਸਾਡਾ ਮੋਟਰਾਂ ਦਾ ਪਾਣੀ ਥੱਲੜਾ ਬਾਜੂ ਭਾਜੀ।
ਪਰ ਪਰ- ਪਰ- ਪਰ ਮੈਂ ਤੇਰੀ ਸਾਰੀ ਗੱਲ ਨਾਲ ਸਹਿਮਤ ਹਾਂ, ਪਰ ਪੰਜਾਬ ਦੇ ਕਈ ਐਸੇ ਪਿੰਡ ਵੀ ਨੇ ਸੈਂਟਰ ਲੈਵਲ ਤੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਰੁੜਕਾ ਪਿੰਡ ਹੀ ਹੈ ਜਲੰਧਰ ਦੇ ਲਾਗੇ, ਨਾਮ ਵੱਜਦਾ, ਭਾਵੇਂ ਐਨ ਆਰ I ਭਰਾਵਾਂ ਨੇ ਉਹਨੂੰ ਸਵਾਰਿਆ, ਉਹ ਵੀ ਤਾਂ ਪਿੰਡ ਸਵਾਰਦੇ ਪਏ ਨੇ, ਤੇ ਬਾਕੀ ਪਿੰਡ ਕਿਉਂ ਨਹੀਂ ਸਵਾਰਦੇ?
ਹਾਂਜੀ। ਅੱਛਾ, ਤਾਂ ਤੁਸੀਂ ਫਿਰ ਆਪਣੇ ਮੂੰਹੋਂ ਹੀ ਕਹਿਤਾ ਕਿ ਐਨ ਆਰ ਆਈਆਂ ਨੇ ਸਵਾਰਿਆ।
ਚਲੋ ਤੁਹਾਡੇ ਵੀ ਤਾਂ ਐਨ ਆਰ I ਹੋਣਗੇ
ਹੁਣ ਮੈਂ ਮੇਰੀ ਨਹੀਂ ਹੈਗੇ ਆ, ਸਾਡੇ ਵੀ ਐਨ ਆਰ I ਨੇ ਭਾਜੀ, ਉਹ ਆਪਣੇ
ਇੱਥੇ ਬੇਰੁਜ਼ਗਾਰ ਬੰਦੇ ਬਹੁਤ ਆ ਨਾ ਭਾਜੀ, ਬੇਰੁਜ਼ਗਾਰੀ ਬਹੁਤ ਆ ਨਾ, ਸਭ ਤੋਂ ਵੱਡੀ
ਹੈਂ? ਹਾਂ, ਕੀ ਇੱਕ ਗੱਲ ਮੈਂ
ਦੂਜੀ
ਬੇਰੁਜ਼ਗਾਰੀ।
ਤੁਹਾਡੇ ਕੋਲ ਆਉਂਦਾ, ਇੱਕ ਮਿੰਟ ਗੋਪੀ ਨਾਲ ਗੱਲ ਪਹਿਲਾਂ ਕਰਾਂ।
ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਚੱਲ ਜਿਓ ਹੁਣ, ਉਹ ਵੀ ਐਨ ਆਰ ਆਈ ਉੱਥੇ ਉਹਨੂੰ ਕਰਾ ਰਹੇ ਤਿਆਰ, ਠੀਕ ਹੈ ਜੀ।
ਹਾਂ
ਜੇ ਗੁਰੂ ਘਰ ਦੀ ਬਿਲਡਿੰਗ ਬਣਾਈ, ਉਹ ਵੀ ਐਨ ਆਰ ਆਈਆਂ ਨੇ ਬਣਾਈ ਹੈ ਜੀ, ਠੀਕ ਆ। ਅੱਛਾ, ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੈਂ, ਜਦੋਂ ਸਾਡੀ ਗਲੀ ਬਣਦੀ ਆ ਨਵੀਂ, ਅੱਛਾ ਜੇ ਉਹਦੇ ਵਿੱਚ ਮਿੱਟੀ ਪਾਉਣੀ, ਉਹ ਵੀ ਆਪ ਅਸੀਂ ਪਾ ਰਹੇ ਹਾਂ।
ਯਾਦ ਵੀ ਯਾਦ ਵੀ ਕਰਦੇ ਹੋ ਕਿ ਗਲੀ ਬਣਨੀ ਹੁੰਦੀ ਕਿ ਇਸ ਗਲੀ 'ਚ ਬਾਹਰ ਕੌਣ ਰਹਿੰਦਾ, ਉਹਨੂੰ ਇੱਕ ਵਾਰੀ ਫੋਨ ਕਰਕੇ ਪੁੱਛ ਲਈਏ?
ਭਾਜੀ, ਲਿਸਟ ਤਾਂ ਪਹਿਲੋਂ ਬਣੀ ਹੁੰਦੀ ਸਾਰਿਆਂ ਦੇ ਕੋਲ ਕਿ ਇਹਨੂੰ ਫੋਨ ਕਰਕੇ। ਦੇਖੋ, ਇਦਾਂ ਦੀ ਗੱਲ ਨਹੀਂ ਗੀ, ਬਾਹਰਲੇ ਸਾਡੀ ਬਹੁਤ ਮਦਦ ਕਰਦੇ, ਪਰ ਜੇ ਬਾਹਰਲਿਆਂ ਤੋਂ ਮ- ਫਿਰ ਭਾਜੀ ਇੱਕ ਗੱਲ ਸੁਣੋ ਮੇਰੀ, ਸਰਕਾਰ ਕਹਿੰਦੀ ਤੁਸੀਂ ਵਿਦੇਸ਼ ਨਾ ਜਾਓ। ਮੇਰੀ ਗੱਲ ਪੁਆਇੰਟ ਨੋਟ ਕਰਿਓ ਇਹਨੂੰ। ਸਰਕਾਰ ਕਹਿੰਦੀ ਵਿਦੇਸ਼ ਨਾ ਜਾਓ, ਅਸੀਂ ਤੁਹਾਨੂੰ ਕੁਝ ਦੇਣਾ ਨਹੀਂ, ਸ਼ਮਸ਼ਾਨ ਘਾਟ ਵੀ ਅਸੀਂ ਤੁਹਾਡਾ ਬਣਾਉਣਾ ਨਹੀਂ। ਗੱਲ ਹੋ ਗਈ ਜੀ। ਤੇ ਜੇ ਐਨ ਆਰ ਆਈਆਂ ਤੋਂ ਅਸੀਂ ਪੈਸੇ ਨਾ ਲਈਏ ਤੇ ਫਿਰ ਸਾਡੀ ਤਰੱਕੀ ਕਿੱਦਾਂ ਹੋਊ? ਦੂਜੀ ਗੱਲ, ਜੇ ਟੈਕਸ ਤਾਂ ਸਰਕਾਰ ਨੂੰ ਦਿੰਨੇ, ਸਵੇਰੇ ਸੁੱਤਾ ਉੱਠਦਾ ਬੰਦਾ ਟੈਕਸ ਦੇਣ ਲੱਗ ਪੈਂਦਾ ਭਾਜੀ। ਕਿਉਂ ਉਹ ਸਾਨੂੰ ਟੈਕਸ ਦਾ ਪੈਸਾ ਕਿਉਂ ਨਹੀਂ ਵਾਪਸ ਆ ਰਿਹਾ? ਦੇਖੋ, ਹੁਣ ਸਰਕਾਰ ਦੋ ਦੋ ਹਜ਼ਾਰ ਕਰੋੜ ਜਿਹੜਾ ਇਸ਼ਤਿਹਾਰਾਂ ਤੇ ਲਾਉਂਦੀ ਆ, ਜੇ ਉਹ ਪੰਜਾਬ ਦੀ ਐਜੂਕੇਸ਼ਨ ਤੇ ਲਾਇਆ ਜਾਵੇ, ਸਰਕਾਰੀ ਸਕੂਲ ਸਰਕਾਰੀ ਕਾਲਜਾਂ ਦੇ ਵਿੱਚ ਕਿਉਂ ਭਾਜੀ ਹੁਣ ਲੋਕੀ ਨਹੀਂ ਜਾਂਦੇ ਹੈਗੇ? ਜੇ ਬੰਦਾ, ਦੇਖੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪ੍ਰਾਈਵੇਟ 'ਚ ਜੇ ਦੋ ਹਜ਼ਾਰ ਫੀਸ ਦੇ ਸਕਦਾ ਨਾ ਕੋਈ, ਉਹ ਸਰਕਾਰੀ 'ਚ ਵੀ ਦੇ ਸਕਦਾ। ਠੀਕ ਆ। ਸਾਡੇ ਸਰਕਾਰ ਸਰਕਾਰੀ ਬੱਸਾਂ ਲਾ ਲਓ ਭਾਜੀ, ਬੱਸਾਂ ਦੇ ਵਿੱਚ ਫ੍ਰੀ ਤੋਂ ਬਿਨਾਂ ਕੌਣ ਚੜ ਰਿਹਾ? ਕਿੱਥੋਂ ਸਾਡਾ ਦੇਸ਼ ਤਰੱਕੀ ਕਰ ਦੂ? ਤੁਸੀਂ ਰੋਜ਼ਗਾਰ ਦਿਓ, ਸਾਡੇ ਕੋਲੋਂ ਪੈਸੇ ਲਓ। ਮੈਂ ਇਹ ਚੀਜ਼ ਨਾਲ ਸਹਿਮਤ ਹਾਂ, ਰੋਜ਼ਗਾਰ ਸਭ ਤੋਂ ਵੱਡੀ ਗੱਲ ਆ, ਰੋਜ਼ਗਾਰ ਤੋਂ ਬਿਨਾਂ।
ਤੁਸੀਂ ਵੀ ਇਸੇ ਪਿੰਡ ਦੇ ਰਹਿਣ ਵਾਲੇ, ਕੀ ਨਾਮ ਤੁਹਾਡਾ?
ਮੈਂ ਜੀ ਪੱਜੇ ਦੇ ਉੱਤੇ ਤੋਂ, ਮੇਰੀ ਵਰਕਸ਼ਾਪ ਆ ਉੱਥੇ।
ਅੱਛਾ।
ਮੈਂ ਤਾਂ ਇੱਥੇ ਹੁਣ ਕੰਮ ਕਾਜ ਤੇ ਆਇਆ ਹਾਂ।
ਮੈਂ ਅ- ਅੱਗੇ ਆ ਜਾਓ, ਮੈਂ ਜਰਾ ਤੁਹਾਨੂੰ ਅ, ਇਹੀ ਸਵਾਲ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਚਲੋ ਇਸ ਵੇਲੇ ਚੜ੍ਹ ਕੇ ਦੇ ਪਿੰਡ ਦੀ ਗੱਲ ਕਰਦੇ ਪਏ, ਤੁਹਾਡੇ ਪਿੰਡ ਦੇ ਕੀ ਹਾਲਾਤ ਨੇ ਤੇ ਆ ਵੋਟਾਂ ਆਉਣ ਵਾਲੀਆਂ ਨੇ, ਮੌਜੂਦਾ ਸਮਾਂ ਤੇ ਆਉਣ ਵਾਲਾ ਸਮਾਂ, ਉਮੀਦ ਕੀ ਹੈ ਤੇ ਕੀ ਵੇਖਦੇ?
ਉਮੀਦ ਉਹੀ ਆ ਜੀ, ਪਾਰਟੀਆਂ ਬਾਜ਼ੀਆਂ ਬਣੀਆਂ ਆ ਪਿੰਡਾਂ 'ਚ, ਧੜੇਬਾਜ਼ੀਆਂ ਚੱਲਦੀਆਂ ਆ, ਕੋਈ ਨਸ਼ੇ ਵਾਲਾ, ਕੋਈ ਆ, ਬੇਰੋਜ਼ਗਾਰੀ ਆ। ਜਿੱਲੇ ਜਿੰਨੀ ਬੇਰੋਜ਼ਗਾਰੀ ਉਹਨਾਂ ਨਸ਼ਾ ਵੱਧਦਾ ਆ। ਕੰਮ ਕੋਈ ਕਰਕੇ ਰਾਜੀ ਨਹੀਂ। ਸਰਕਾਰ ਨੇ ਸਭ ਕੁਝ ਫ੍ਰੀ ਦੇ ਕੇ ਲੋਕ ਨਹੱਤੇ ਕਰਤੇ। ਸਾਡੀ ਤਾਂ ਇਹ ਸੋਚ ਆ, ਕੰਮ ਕੋਈ
ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ ਤੇ ਸਰਕਾਰ ਇਹਨੂੰ ਠੋਕ ਕੇ ਕਹਿੰਦੀ ਹੈ ਤੇ ਲੋਕੀ ਵੀ ਕਹਿੰਦੇ ਹਾਂ ਬਈ ਇਹ ਫਾਇਦਾ ਆ, ਸਾਡੇ ਚਾਰ ਪੈਸੇ ਬਚੇ ਨੇ।
ਨਹੀਂ, ਇਹ ਕੋਈ ਬਚਣ ਵਾਲੀ ਗੱਲ ਨਹੀਂ ਜੀ। ਉਹ ਇੱਧਰੋਂ ਜਿੱਧਰ ਨੂੰ ਮਰਜ਼ੀ ਸੁਣ ਲਓ, ਲੱਕ ਗੱਬੇ ਆਉਣਾ ਆ। ਠੀਕ ਹੈ ਜੀ। ਉਹ ਤੁਹਾਡੇ ਸਾਡੇ ਵਰਗਿਆਂ ਸਿਰ ਦੁਕਾਨਾਂ ਵਾਲਿਆਂ ਦੇ ਪਾਈ ਜਾਂਦੇ। ਹੁਣ ਯੂਨਿਟਾਂ ਵਧਾਤੀਆਂ ਸਾਡੀਆਂ। ਤੁਹਾਨੂੰ ਕੋਈ ਕੰਮ ਕਰਨ ਨੂੰ ਬੰਦਾ ਨਹੀਂ ਪਿੰਡ ਚੋਂ ਦਿਹਾੜੀਦਾਰ ਮਿਲ ਰਿਹਾ। ਕਿਉਂ ਨਹੀਂ ਮਿਲਦਾ? ਅਗਲਾ ਕਹਿੰਦਾ ਰੋ- ਰੋਟੀ ਪਾਣੀ ਤਾਂ ਫ੍ਰੀ ਮਿਲਦਾ, ਕੰਮ ਕਰਨ ਨੂੰ ਕੀ ਲੋੜ ਆ?
ਰੋਟੀ ਪਾਣੀ ਪਹਿਲਾਂ ਵੀ
ਪਿੰਡਾਂ ਦੇ ਹਾਲਾਤ ਇਹ ਨੇ, ਕੰਮ ਕਰਨਾ ਹੀ ਨਹੀਂ ਚਾਹੁੰਦੇ।
ਨਹੀਂ ਜਾਂਦੇ, ਨਹੀਂ ਜਾਂਦੇ ਕੰਮ। ਸਾਡੇ ਕੋਲ ਅੱਗੇ ਲਾਈਨਾਂ ਲੱਗੀਆਂ ਹੁੰਦੀਆਂ ਜੀ ਸਿੱਖਣ ਨੂੰ ਕੰਮ ਦੀਆਂ।
ਮੈਂ-
ਹੁਣ ਇਸ
ਕਹਾਂਗਾ ਕਿ ਪਰ ਮੇਰੀ ਗੱਲ ਦਾ ਗੁੱਸਾ ਤੁਸੀਂ ਨਾ ਕਰਿਓ, ਪਰ ਅਕਸਰ ਸ਼ਹਿਰਾਂ ਦੇ ਵਿੱਚ ਇਹ ਗੱਲ ਕਹੀ ਜਾਂਦੀ, ਫਲਾਣੇ ਪਿੰਡ ਦੇ ਅੱਧੇ ਨਾਲੋਂ ਵੱਧ ਮੁੰਡੇ ਟੀਕੇ ਲਾਉਂਦੇ ਨੇ, ਨਸ਼ਾ ਕਰਦੇ ਨੇ।
ਇਹ ਗੁੱਸੇ ਵਾਲੀ
ਗੱਲ ਹੈ ਸੱਚਾਈ ਹੈ?
ਨਹੀਂ ਭਾਈ, ਸਹੀ ਗੱਲ ਆ, ਇਹ ਇਦਾਂ ਹੀ ਹੁੰਦੀ ਸਾਰੇ ਪਿੰਡਾਂ ਦੇ ਵਿੱਚ।
ਰੋਕ ਨਹੀਂ ਹੈ ਬਾਈ ਕਿਸੇ ਚੀਜ਼ ਦੇ ਉੱਤੇ, ਕਿਸੇ ਚੀਜ਼ ਦੇ ਨਾਲ।
ਸ਼ਰੇਆਮ ਭਾਈ ਸ਼ਰੇਆਮ ਹੀ ਵਿਕਦਾ, ਜਾਂ ਸਰਕਾਰ ਚਾਹਵੇ ਤਾਂ ਬੰਦ ਕਰ ਸਕਦੀ ਹੈ।
ਹੈ ਹੀ ਨਹੀਂ ਭਾਜੀ।
ਤੁਸੀਂ ਨੌਜਵਾਨ ਹੋ ਦੋਨੇ, ਤੇ ਘਰ ਦੇ ਰੋਕਦੇ ਵੀ ਹੋਣਗੇ ਕਿ ਅੱਠ ਵਜੇ ਤੋਂ ਬਾਅਦ ਬਾਹਰ ਨਹੀਂ ਜਾਣਾ?
ਰੋਕਦੇ ਆ, ਸਾਨੂੰ ਜਾਣ ਹੀ ਨਹੀਂ ਦਿੰਦੇ ਪਰ ਘਰ ਦੇ ਹਾਲਾਤ ਵੀ ਦੀਦੇ ਆ ਜੀ, ਕੰਮ ਵੀ ਕਰਨਾ ਹੈ ਜੀ।
ਕਿਹੜਾ ਕਰਦਾ ਨਹੀਂ ਯਾਰ
ਹੈਪਨ ਹੋਈ ਹੁੰਦੀ ਹੈ ਰੋਜ਼ ਕੋਈ
ਕਹਿ ਰਹੇ?
ਮੈਂ ਮੇਰੀ ਗੱਲ ਸੁਣ ਭਾਜੀ, ਦੇਖੋ ਪਰਿਵਾਰਾਂ ਵਾਲਾ ਨਾ ਬੰਦਾ ਇਸ ਟਾਈਮ ਤੁਹਾਨੂੰ ਕੋਈ ਸ਼ਾਮ ਨੂੰ ਮਿਲੂ ਨਹੀਂ ਘਰੋਂ ਬਾਹਰ। ਭੌਪਰ ਦੀ ਗੱਲ ਆ ਪਰਸੋਂ ਦੀ, ਪਰਸੋਂ ਮੁੰਡਾ ਗੋਲੀਆਂ ਮਾਰ ਕੇ ਮਾਰ ਦਿੱਤਾ ਮਾਰ ਦਿੱਤਾ ਜੀ।
ਗੋਲੀਆਂ ਮਾਰਤਾ ਮੱਥੇ 'ਤੇ ਗੋਲੀਆਂ ਮਾਰੀਆਂ।
ਦੱਸੋ ਭਾਜੀ, ਉਹ ਮਾਂ ਨੇ ਪੁੱਤ ਕਿੱਥੋਂ ਯਾਰ? ਅੱਛਾ, ਇੱਕ ਗੱਲ ਮੈਂ ਹੋਰ ਸੁਣਦਾ, ਪੰਜਾਬ ਸਰਕਾਰ ਨੇ ਥੋੜੇ ਚਿਰ ਪਹਿਲਾਂ ਨਾ ਜਿਹੜੇ ਲਾਇਸੈਂਸ ਬਣੇ ਸੀ ਲੋਕਾਂ ਦੇ ਪਿਸਟਲ ਦੇ, ਉਹ ਘਟਾਤੇ।
ਹਾਂ,
ਉਹ ਘਟਾਤੇ ਜੀ, ਨਹੀਂ ਜੀ ਇਹ ਸਹੀ ਨਹੀਂ ਸੀ, ਪਰ ਉਹ ਬੰਦਿਆਂ ਨੇ ਅੱਜ ਤਾਈਂ ਕੋਈ ਹੈਪਨ ਤਾਂ ਨਹੀਂ ਕੀਤਾ ਸੀ।
ਜਿਹੜੇ ਹੁਣ ਆਹ ਗੋਲੀਆਂ ਵੱਜੀਆਂ, ਲਾਇਸੈਂਸ ਨਾਲ ਵੱਜੀਆਂ। ਭਾਜੀ, ਪੰਜਾਬ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿ ਜਾ ਸਕਦਾ, ਇਹ ਪੰਜਾਬ ਦੇ ਵਿੱਚ ਕੋਈ ਘਰ ਇਦਾਂ ਦਾ ਨਹੀਂ ਹੋ ਜਿੱਥੇ ਨਜਾਇਜ਼ ਅਸਲਾ ਨਹੀਂ ਹੈਗਾ। ਬਸ ਸਰਕਾਰ ਕ- ਕਿੱਥੋਂ ਦਾ ਅਸਲਾ ਆਉਂਦਾ, ਬਾਰਡਰਾਂ ਤੋਂ ਆਉਂਦਾ, ਕਿਤੋਂ ਬਾਹਰੋਂ ਹੀ ਆਉਂਦਾ ਜਾਂ ਪੰਜਾਬ 'ਚ। ਉਹ ਚੀਜ਼ਾਂ ਵੱਲ ਸਾਡਾ ਧਿਆਨ ਹੀ ਹੈ ਨਹੀਂ। ਸਾਡਾ ਧਿਆਨ ਕੀ ਆ, ਇੱਕ bhagwant mann ਜੀ ਲਾ ਲਓ ਸਾਡੇ ਸੀਐਮ ਆ, ਉਹਨਾਂ ਦਾ ਧਿਆਨ ਇਹ ਆ ਕਿ ਅਸੀਂ ਅਕਾਲੀ ਦਲ ਨੂੰ ਮਾੜਾ ਕਹੀਏ, ਅਸੀਂ congress. ਉਹ ਯਾਰ ਭਾਈ, ਇਹ ਤਾਂ ਚੀਜ਼ਾਂ ਬਹੁਤ ਚਿਰ ਦੇ ਸੁਣੇ। ਉਹ ਮਾ ਉਹ ਮਾੜੇ ਸੀ ਤੇ ਤੁਸੀਂ ਆ ਗਏ।
ਮਾੜੇ ਸੀਗੇ ਤੇ ਅੱਜ ਹੋ ਗਏ ਹਾਲਾਤ।
ਤੁਸੀਂ ਚੰਗਾ ਕੀ ਕਰਕੇ ਸਾਨੂੰ ਦੱਸਿਆ, ਮੈਨੂੰ ਦੱਸੋ ਸਹੀ।
ਆਉਣ ਵਾਲੇ ਦਿਨਾਂ ਦੀ ਉਮੀਦ ਕੀ ਹੈ ਵੋਟਾਂ ਤੋਂ ਬਾਅਦ? ਕੀ ਚਾਹੁੰਦੇ ਹੋ ਕਿ ਪਿੰਡਾਂ ਦੀ ਕਿਹੋ ਜਿਹਾ ਸਰਪੰਚ ਹੋਣਾ ਚਾਹੀਦਾ, ਵਿਕਾਸ ਨੂੰ ਲੈ ਕੇ ਕੀ ਉਮੀਦ?
ਸਰਪੰਚ ਤਾਂ ਅਸੀਂ ਇਹੋ ਹੀ ਚਾਹੁੰਦੇ, ਵਧੀਆ ਸਰਪੰਚ ਹੋਵੇ ਜਿਹੜਾ ਵਿਕਾਸ ਕਰੇ, ਨਾਲ ਬੇਰੋਜ਼ਗਾਰੀ ਆ ਜਿਹੜੀ ਮੁੰਡਿਆਂ ਨੂੰ ਨਾਲ ਲਵੇ, ਨਵਿਆਂ ਮੁੰਡਿਆਂ ਨੂੰ ਹਨਾ, ਨਸ਼ੇ ਤੋਂ ਦੂਰ ਰਹਿਣ, ਸਾਰਾ ਕੁਝ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਜੀ।
ਤੇ ਹਾਲਾਤ ਕਿੱਦਾਂ ਦੇ ਮੌਜੂਦਾ?
ਕੀ ਦੂਰ ਰਹਿਣਾ?
ਮੌਜੂਦਾ ਹਾਲਾਤ ਬਹੁਤ ਮਾੜੇ ਆ।
ਹੈ ਕੀ ਕੀ ਕਹਿ ਰਹੇ ਹੋ ਤੁਸੀਂ?
ਨਸ਼ੇ ਤੋਂ ਕਿੱਦਾਂ ਦੂਰ ਹੋਣਾ ਜਦੋਂ ਸਰਪੰਚੀ ਹੁਣ ਚੋਣਾਂ ਹੁੰਦੀਆਂ, ਇੱਕ ਦਿਨ ਪਹਿਲਾਂ ਤਾਂ ਸਾਰੇ ਪਿੰਡਾਂ 'ਚ ਦਾਰੂ ਵੰਡ ਹੋਣ ਲੱਗ ਪੈਂਦੀ ਹੈ।
ਇਹ ਵੀ ਗੱਲ ਠੀਕ ਹੈ, ਜਿਹਦੇ ਨੀਂਹ ਜਿਸ ਚੀਜ਼ ਦੀ ਉਦਾਂ ਹੀ ਰੱਖੀ ਜਾਣੀ, ਫਿਰ ਰਿਜ਼ਲਟ ਤਾਂ ਉਹੋ ਜਿਹਾ ਹੀ ਆਣਾ।
ਹੁਣ
ਇਹ ਤਾਂ ਗੱਲ ਹੈ ਜੀ। ਅਸੀਂ ਤਾਂ ਇਸ ਕਰਕੇ ਵੋਟ ਹੀ ਨਹੀਂ ਬਣਾਈ, ਨਾ ਪਾਉਣੀ ਆ ਤੇ ਨਾ ਕੋਈ ਵਾਸਤਾ।
ਸ਼ਾਬਾਸ਼।
ਜਿਸ ਜਿਸ ਬੰਦੇ ਨੇ ਜਿੱਦਾਂ ਹੁਣ ਸ਼ਰਾਬ ਵੰਡਦੇ ਆ, ਕਰਦੇ ਆ, ਉਹ ਜਿੰਨੇ ਵੀ ਉਹਨੀ ਪੈਸੇ ਖਰਚਣੇ, ਉਹਨੀ ਕਿਸੇ ਨਾ ਕਿਸੇ ਪਾਸੇ ਤਾਂ ਪੂਰੇ ਕਰਨੇ ਆ, ਉਹ ਤੁਹਾਡੇ ਸਾਡੇ ਵਰਗਿਆਂ ਤੇ ਭਾਰ ਪੈਣਾ।
ਫਿਰ ਵੀ ਉਮੀਦ ਇਹੀ ਹੈ ਕਿ ਚੰਗੀ ਜਿਹੜੀ ਹੈ ਕਿ ਉਹ ਜ਼ਰੂਰ ਜਿਹੜੀ ਕਿ ਪਿੰਡ ਦੀ ਸਰਪੰਚ ਬਣੇ।
ਇੱਕ ਸਭ ਤੋਂ ਵਧੀਆ ਨਰੇਗਾ ਵਾਲਿਆਂ ਦਾ ਕੰਮ ਆ।
ਹਾਂ,
ਉਹ ਬਹੁਤ ਜ਼ਿਆਦਾ ਹਨਾ ਮਤਲਬ ਕੰਮ ਖਰਾਬ ਕਰਦੇ ਆ। ਹੁਣ ਜਦੋਂ ਹੁਣ ਸਰਪੰਚੀ ਦੇ ਘਰ, ਜਿਹਨਾਂ ਦੇ ਸਰਪੰਚ ਆ ਜਿਹਨਾਂ ਦੇ ਘਰੇ, ਉਹਨਾਂ ਦੇ ਘਰ ਜਿਹੜੇ ਮੈਂਬਰ ਆ ਨਾ, ਉਹਨਾਂ ਦਾ ਨਾਂ ਵੀ ਵਿੱਚ ਪਾਉਂਦੇ ਆ। ਉਹ ਕੰਮ ਕਰਦੇ ਨਹੀਂ ਹੈਗੇ, ਉਹਨਾਂ ਦੇ ਸਿਰ ਪੈਸੇ ਪਈ ਜਾਂਦੇ ਆ।
ਮਤਲਬ ਕਿ ਜਿਹੜਾ ਅ- ਅਸਲ ਜਿਹਨੂੰ ਲਾਭ ਮਿਲਣਾ ਚਾਹੀਦਾ, ਜਿਹੜਾ ਕੰਮ ਕਰਨ ਦਾ ਇੱਛੁਕ ਹੈ, ਉਹਨੂੰ ਫਿਰ ਰੋਜ਼ਗਾਰ ਮਿਲਣਾ ਨਹੀਂ,
ਉਹਨੂੰ ਮਿਲਦਾ ਨਹੀਂ, ਉਹ ਵਾਧੂ ਪੈਸੇ ਉਹਨਾਂ ਨੂੰ।
ਸਮੱਸਿਆਵਾਂ ਬਹੁਤ ਨੇ, ਜ਼ਰੂਰ ਆ ਕੇ ਜ਼ਮੀਨੀ ਹਕੀਕਤ ਤੇ ਇਹ ਦੇਖਣ ਦੀ ਲੋੜ ਆ। ਬਿਲਕੁਲ ਠੀਕ ਹੈ।
ਜਿੱਦਾਂ ਹੁਣ ਤੁਸੀਂ ਜ਼ਮੀਨ ਤੇ ਪਹੁੰਚੇ ਆ, ਜੇ ਕਿਤੇ ਇਦਾਂ ਅਫਸਰ ਵੀ ਆ ਜਾਣ ਸਾਡੇ ਸਾਡੇ ਕੋਲ ਮੰਤਰੀ ਐਮਐਲਏ ਵੀ ਇਦਾਂ ਆ ਜਾਵੇ, ਜੇ ਜ਼ਮੀਨ ਤੱਕ ਤਾਂ ਯਾਰ ਉਹਨਾਂ ਨੇ ਕੀ ਆ, ਉਹ ਸਿਰਫ ਆਪਣੇ ਲੀਡਰਾਂ ਕੋ ਆਉਂਦਾ, ਉਹ ਕਹਿੰਦੇ ਮਹਾਰਾਜ ਤੁਸੀਂ ਤਾਂ ਜਿੱਤ ਗਏ, ਤੁਸੀਂ ਤਾਂ ਬੜੇ ਵੱਡੀ ਗੱਲ ਆ ਤੁਹਾਡੇ ਲਈ, ਸਭ ਕੁਝ ਬਹੁਤ ਵਧੀਆ ਆ। ਇਸ ਕਰਕੇ ਉਹ ਉੱਥੇ ਹੀ ਤਾਂ ਘਾਹ ਚਾਹ ਪੀ ਕੇ ਚੱਲ ਜਾਂਦੇ ਆ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਤੁਹਾਨੂੰ ਰਿਪੋਰਟ ਦਿਖਾਈ ਹੈ ਅਸੀਂ ਭੋਗਪੁਰ ਦੇ ਨਾਲ ਪਿੰਡ ਚਾੜਕੇ ਦੀ, ਜਿੱਥੇ ਨੌਜਵਾਨਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਸਾਡੇ ਨਾਲ ਕਿ ਸਰਪੰਚੀ ਦੀਆਂ ਚੋਣਾਂ ਜ਼ਰੂਰ ਆ ਰਹੀਆਂ ਨੇ, ਕੀ ਪਿੰਡ ਦੇ ਹਾਲਾਤ ਨੇ, ਕੀ ਮੌਜੂਦਾ ਸਮੇਂ ਦੇ ਵਿੱਚ ਸਥਿਤੀਆਂ ਸਾਨੂੰ ਦੋ ਚਾਰ ਹੋਣਾ ਪੈ ਰਿਹਾ ਤੇ ਅਸੀਂ ਕਿਸ ਚੀਜ਼ ਦੀ ਉਮੀਦ ਕਰਦੇ ਹਾਂ। ਇਹ ਸਰਕਾਰਾਂ ਨੂੰ ਜ਼ਰੂਰ ਵੇਖਣਾ ਹੋਏਗਾ ਤੇ ਖਾਸ ਤੌਰ ਤੇ ਉਹ ਨੁਮਾਇੰਦੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸਰਪੰਚੀ ਦੀ ਚੋਣ ਲੜਨ ਵਾਲੇ ਨੇ, ਉਹ ਜ਼ਰੂਰ ਇਸ ਨੌਜਵਾਨਾਂ ਦੀ ਜਿਹੜੀ ਹੈ ਕਿ ਗੱਲ ਨੂੰ ਗੌਰ ਨਾਲ ਸੁਣਨ, ਨਹੀਂ ਤੇ ਲੋਕੀ ਆਪਣਾ ਫਤਵਾ ਜਿਹੜਾ ਕਿ ਉਹ ਤਿਆਰ ਕਰੀ ਬੈਠੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News, ਭੋਗਪੁਰ।